ਆ ਕੇ ਲੋਕ ਤੇ ਆਂਹਦੇ ਟਰੈਕਟਰ ਗਰਮ ਨਹੀਂ ਹੋਣਾ ਚਾਹੀਦਾ, ਤੇ ਜਾਣ ਬੁੱਝ ਕੇ ਗਰਮ ਕਰ ਰਹੇ ਆ, ਕਿਉਂ ਕਰ ਰਹੇ ਆ, ਪੁੱਛਦੇ ਆ ਆਪਾਂ। ਟਰੈਕਟਰ ਦੇ ਅੱਗੇ ਨਾ ਵੀਰ ਨੇ ਪਾਇਆ ਵਾ ਕੱਪੜਾ, ਰੈਡੀਏਟਰ ਦੇ ਅਗਾੜੀ ਜਾਲੀ ਦੇ। ਜਾਲੀ ਦੇ ਕੱਪੜਾ ਪਾ ਕੇ ਕਿਉਂ ਵਾਹੁਣ ਡਏ ਜੇ? ਇਹ ਤੁਹਾਨੂੰ ਨਹੀਂ ਲੱਗਦਾ ਕਿ ਟਰੈਕਟਰ ਨਾਲ ਧੱਕਾ ਵਾ?
ਨਹੀਂ, ਪਹਿਲਾਂ ਜਦੋਂ ਸਵੇਰੇ ਵਾਹੁਣ ਲੱਗੇ ਹਾਂ ਤੇ 300-400 ਚੱਕਰ ਤੋੜਦਾ ਸੀ। ਹੁਣ ਇਹ 50 ਕੁ ਚੱਕਰ ਤੋੜ ਕੇ ਵਗਣ ਡਿਆ ਵਾ। ਸੂਈ ਜਿਹੜੀ ਆ
ਅਜੇ ਅੱਧ 'ਚ ਹੀ ਆ, ਅੱਧ ਤੋਂ ਥੋੜ੍ਹੀ ਜਿਹੀ ਟੱਪ ਗਈ ਆ, ਹਨਾ? ਜਦੋਂ ਆਪਾਂ ਨਵਾਂ ਟਰੈਕਟਰ ਲਿਆਉਂਦੇ ਆ, ਉਹਨੂੰ ਜ਼ੋਰ ਲਵਾਉਣਾ ਚਾਹੀਦਾ ਜ਼ਿਆਦਾ ਜਾਂ ਉਹਨੂੰ ਹਿਸਾਬ ਨਾਲ ਚਲਾਉਣਾ ਚਾਹੀਦਾ ਵਾ? ਕਿਵੇਂ ਰੱਖਣਾ ਚਾਹੀਦਾ ਟਰੈਕਟਰ ਨੂੰ? ਜਦੋਂ ਖੋਲ੍ਹਦੇ ਆ ਤਵੀਆਂ, ਉਦੋਂ ਟਾਇਰ ਤਾਂਹ ਚੁੱਕੇ ਜਾਂਦੇ ਆ, ਜਦੋਂ ਬੰਦ ਕਰਨਗੇ ਉਦੋਂ ਟਾਇਰ ਜਿਹੜੇ ਆ ਉਹ ਆਪਣੇ ਆਪ ਲੱਗ ਜਾਣਗੇ। ਲੋਕਾਂ ਨੇ 18 ਜਾਂ 20 ਤਵੀਆਂ ਬਣਾਈਆਂ ਸੀ ਤੇ ਆਪਾਂ ਇਹ ਆਪਣੀ ਵਰਕਸ਼ਾਪ ਤੇ ਹੀ ਤਿਆਰ ਕੀਤੀਆਂ ਸੀਗੀਆਂ। ਉਦੋਂ ਲਾਗੇ ਬੰਨੇ ਸਾਡੇ ਕੋਈ ਵੀ ਇਹ ਜਿਹੜੀਆਂ ਵਾ 22 ਤਵੀਆਂ ਨਹੀਂ ਸੀ ਬਣਾਉਂਦਾ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਆਏ ਆ ਚੋਹਲਾ ਸਾਹਿਬ ਸੋਨੂ ਵੀਰ ਕੋਲੇ। ਇਹਨੇ ਮੇਰੇ ਵੀਰ ਨੇ ਟਰੈਕਟਰ ਲਿਆਂਦਾ ਵਾ 5210 ਨਵਾਂ, ਜਿਹਨੂੰ ਆਪਾਂ ਉਦਣ ਛਤਰੀ ਤੇ ਬੰਪਰ ਲਵਾ ਕੇ ਲਿਆਏ ਹਾਂ ਤਲਵੰਡੀ। ਤੇ ਤਵੀਆਂ ਵਾਹੁਣ ਡਿਆ ਵੀਰ, ਤੇ ਆਪਾਂ ਕਰਦੇ ਆ ਇਹਦੇ ਨਾਲ ਵੀਰ ਨਾਲ ਗੱਲਬਾਤ। ਤੇ ਕੀ ਇਹ ਸਹੀ ਆ ਜਾਂ ਗਲਤ ਵਾ, ਟਰੈਕਟਰ ਨੂੰ ਇਸ ਤਰ੍ਹਾਂ ਵਾਹੁਣਾ ਚਾਹੀਦਾ ਕਿ ਨਹੀਂ ਵਾਹੁਣਾ ਚਾਹੀਦਾ, ਇਹ ਵੀ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਜੇ। ਬਾਕੀ ਆਪਾਂ ਇਹਨਾਂ ਕੋਲੋਂ ਵੀ ਇੱਕ ਵਾਰੀ ਜਵਾਬ ਜ਼ਰੂਰ ਲੈਂਦੇ ਆ ਕਿ ਵੀ ਇਹ ਕੱਪੜਾ ਕਿਉਂ ਪਾਇਆ ਇਹਨਾਂ ਨੇ ਟਰੈਕਟਰ ਅਗਾੜੀ ਤੇ, ਵੀ ਕੀ ਇਹਦੇ ਨਾਲ ਟਰੈਕਟਰ ਦਾ ਕੋਈ ਫਾਲਟ ਪੈਣ ਦਾ ਹੋ ਸਕਦਾ ਚਾਂਸ ਜਾਂ ਨਹੀਂ ਹੋ ਸਕਦਾ। ਬਾਕੀ ਆਪਾਂ ਇਹ ਵਾਹੁੰਦੇ ਆ ਟਰੈਕਟਰ ਤੇ ਜਦੋਂ 2 ਮਿੰਟ ਰੁਕਦੇ ਆ, ਫਿਰ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆ। ਤੇ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਵੀ ਇਹ ਚੀਜ਼ ਸਹੀ ਆ ਜਾਂ ਗਲਤ ਵਾ। ਜਦੋਂ ਆਪਾਂ ਨਵਾਂ ਟਰੈਕਟਰ ਲਿਆਉਂਦੇ ਆ, ਉਹਨੂੰ ਜ਼ੋਰ ਲਵਾਉਣਾ ਚਾਹੀਦਾ ਜ਼ਿਆਦਾ ਜਾਂ ਉਹਨੂੰ ਹਿਸਾਬ ਨਾਲ ਚਲਾਉਣਾ ਚਾਹੀਦਾ ਵਾ, ਕਿਵੇਂ ਰੱਖਣਾ ਚਾਹੀਦਾ ਟਰੈਕਟਰ ਨੂੰ? ਕਈ ਵਾਰ ਕਈ ਮੇਰੇ ਵੀਰ ਆਂਹਦੇ ਆ ਕਿ ਵੀ ਟਰੈਕਟਰ ਦਾ ਜ਼ੋਰ ਇੰਨਾ ਕੁ ਲਵਾ ਦਿਓ ਕਿ ਵੀ ਜਿਹੜਾ ਉਹ ਆਉਣ ਵਾਲੇ ਟਾਈਮ ਦੇ ਵਿੱਚ ਮੁੜ ਕੇ ਤੁਹਾਨੂੰ ਪਤਾ ਲੱਗ ਜੂਗਾ ਕਿ ਵੀ ਸਾਡੇ ਟਰੈਕਟਰ ਦੀ ਆਹ ਸ਼ਮਤਾ ਵਾ ਲਾਸਟ। ਤੇ ਨਾਲੇ ਜੇ ਤੁਸੀਂ ਇੱਕ ਵਾਰੀ ਉਹਦਾ ਜ਼ੋਰ ਲਵਾ ਦੋਗੇ, ਬਾਅਦ ਚ ਟਰੈਕਟਰ ਜਿੰਨਾ ਕੁ ਮਤਲਬ ਖੁੱਲ੍ਹਣਾ ਕਹਿ ਸਕਦੇ ਆ ਇੰਜਨ ਨੂੰ ਵੀ, ਜਿੰਨਾ ਕੁ ਖੁੱਲ੍ਹ ਕੇ ਚੱਲ ਸਕਦਾ ਓਨਾ ਕੁ ਖੁੱਲ੍ਹ ਜੂਗਾ ਇੰਜਨ। ਤੇ ਕੀ ਆਪਾਂ ਬਾਕੀ ਰਣਬੀਰ ਸਿੰਘ ਜੀ ਨਾਲ ਗੱਲ ਕਰਦੇ ਆ, ਜਦੋਂ ਉਤਰਦੇ ਆ ਫਿਰ ਆਪਾਂ ਉਹਨਾਂ ਨਾਲ ਗੱਲ ਕਰਦੇ ਆ। ਤਾਂ ਤਵੀਆਂ 22 ਤਵੀਆਂ ਜਿਹੜੀਆਂ ਮਗਰ ਪਾਈਆਂ ਨੇ ਇਹਦੇ, ਤੇ ਮਿੱਟੀ ਦਾ ਤੇ ਬਸ ਚੂਰਾ ਹੀ ਬਣਾਈ ਜਾਂਦੀਆਂ ਵੇਖੋ ਤੁਸੀਂ। ਤੇ ਇੱਕ ਚੀਜ਼ ਹੋਰ ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀਆਂ 22 ਤਵੀਆਂ ਇਹਦੇ ਪਿੱਛੇ ਪਾਈਆਂ ਨੇ ਨਾ, ਇਹ 22 ਤਵੀਆਂ ਆਪਾਂ ਅੱਜ ਤੋਂ 10 ਕੁ ਸਾਲ ਪਹਿਲਾਂ ਬਣਾਈਆਂ ਸੀਗੀਆਂ। ਤੇ ਇਹ ਉਦੋਂ ਹਾਈਡ੍ਰੋਲਿਕ ਤਵੀਆਂ ਜਿਹੜੀਆਂ, ਨਵਾਂ ਨਵਾਂ ਟ੍ਰੈਂਡ ਚੱਲਿਆ ਸੀਗਾ ਹਾਈਡ੍ਰੋਲਿਕ ਤਵੀਆਂ ਦਾ, ਤੇ ਉਦੋਂ ਜ਼ਿਆਦਾਤਰ ਲੋਕਾਂ ਨੇ 18 ਜਾਂ 20 ਤਵੀਆਂ ਬਣਾਈਆਂ ਸੀ ਤੇ ਆਪਾਂ ਇਹ ਆਪਣੀ ਵਰਕਸ਼ਾਪ ਤੇ ਹੀ ਤਿਆਰ ਕੀਤੀਆਂ ਸੀਗੀਆਂ। ਉਦੋਂ ਲਾਗੇ ਬੰਨੇ ਸਾਡੇ ਕੋਈ ਵੀ ਇਹ ਜਿਹੜੀਆਂ ਵਾ 22 ਤਵੀਆਂ ਨਹੀਂ ਸੀ ਬਣਾਉਂਦਾ, ਤੇ ਹੁਣ ਆਪਾਂ ਜਿਹੜੀਆਂ ਵਾ ਇਹ ਉਹੀ ਤਵੀਆਂ ਨੇ, ਅਜੇ 10 ਸਾਲ ਹੋ ਗਏ ਨੇ ਤੇ ਉਵੇਂ ਦੀਆਂ ਉਵੇਂ ਪਈਆਂ ਨੇ। ਕੋਈ ਵੀ ਮਤਲਬ ਬੈਰਿੰਗ ਜਾਂ ਕੋਈ ਵੀ ਇਹਦੇ ਵਿੱਚ ਖਰਾਬੀ ਨਹੀਂ ਪਈ ਅਜੇ ਤੱਕ, ਜਾਂ ਨਾ ਜੈਕ ਦੀ, ਨਾ ਕਹਿ ਲਈਏ ਕਿ ਵੀ ਕੋਈ ਤਵਿਆਂ ਦੇ ਬੈਰਿੰਗ ਜਾਂ ਕੋਈ ਤਵਾ ਟੁੱਟ ਗਿਆ ਹੋਵੇ, ਕੁਛ ਵੀ ਨਹੀਂ। ਜੋ ਬਣਾਈਆਂ ਉਵੇਂ ਦੀਆਂ ਉਵੇਂ ਹੀ ਨੇ। ਤੇ ਬਾਕੀ ਰਣਬੀਰ ਸਿੰਘ ਜੀ ਨਾਲ ਵੀ ਗੱਲ ਕਰਦੇ ਆ ਕਿ ਵੀ ਜੀ ਤਵੀਆਂ ਕਿਵੇਂ ਆ, 10 ਸਾਲ ਹੋ ਗਏ ਨੇ ਇਹਨਾਂ ਤਵੀਆਂ ਨੂੰ ਬਣਾਈਆਂ ਨੂੰ, ਤੇ ਤਵੀਆਂ ਕਿਵੇਂ ਚੱਲਦੀਆਂ। ਤੇ ਟਰੈਕਟਰ ਬਾਰੇ ਵੀ ਆਪਾਂ ਜ਼ਰੂਰ ਇਹਨਾਂ ਤੋਂ ਪੁੱਛਦੇ ਆ ਵੀ ਇਸ ਤਰ੍ਹਾਂ ਦੇ ਟਰੈਕਟਰ ਚਲੋ ਖਰਾਬ ਹੋਣ ਦੇ ਚਾਂਸ ਜ਼ਿਆਦੇ ਹੁੰਦੇ ਆ ਜਦੋਂ ਆਪਾਂ ਕੱਪੜਾ ਪਾ ਕੇ, ਲੋਕ ਤੇ ਆਂਹਦੇ ਟਰੈਕਟਰ ਗਰਮ ਨਹੀਂ ਹੋਣਾ ਚਾਹੀਦਾ, ਤੇ ਜਾਣ ਬੁੱਝ ਕੇ ਗਰਮ ਕਰ ਰਹੇ ਆ, ਕਿਉਂ ਕਰ ਰਹੇ ਆ, ਪੁੱਛਦੇ ਆ ਆਪਾਂ। ਹੋਰ ਰਣਬੀਰ ਸਿੰਘ ਜੀ, ਕੀ ਹਾਲ ਚਾਲ ਨੇ? ਅੱਛਾ, ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀਗੀ। ਪਹਿਲਾਂ ਟਰੈਕਟਰ ਦੀ ਸੂਈ ਦਿਖਾਓ ਕਿੱਥੇ ਕਾ ਸਾਨੂੰ।
ਸੂਈ ਜਿਹੜੀ ਆ
ਅਜੇ ਅੱਧ ਚ ਹੀ ਆ, ਅੱਧ ਤੋਂ ਥੋੜ੍ਹੀ ਜਿਹੀ ਟੱਪ ਗਈ ਆ, ਹਨਾ? ਵੇਖੋ ਵੀ ਟਰੈਕਟਰ ਤੁਸੀਂ ਲਿਆਂਦਾ ਨਵਾਂ ਬਿਲਕੁਲ ਅਜੇ।
ਹਾਂਜੀ।
ਤੇ ਇਹਦੇ ਅੱਗੇ ਜਾਲੀ ਦੇ ਕੱਪੜਾ ਪਾ ਕੇ ਕਿਉਂ ਵਾਹੁਣ ਡਏ ਜੀ? ਇਹ ਤੁਹਾਨੂੰ ਨਹੀਂ ਲੱਗਦਾ ਕਿ ਟਰੈਕਟਰ ਨਾਲ ਧੱਕਾ ਵਾ?
ਨਹੀਂ, ਇਹ ਧੱਕਾ ਨਹੀਂ। ਇੱਕ ਤੇ ਸਭ ਤੋਂ ਵੱਡੀ ਗੱਲ ਇਹ ਆ ਕਿ ਆਪਾਂ ਬੜਿਆਂ ਟਰੈਕਟਰ, ਤੁਹਾਨੂੰ ਪਤਾ 25-24 ਸਾਲੀਂ ਆਪਾਂ ਟਰੈਕਟਰ ਬਦਲ ਦਿੰਦੇ ਆ।
ਬਿਲਕੁਲ ਬਿਲਕੁਲ।
ਤੇ ਟਰੈਕਟਰ ਬੜੇ ਆਪਾਂ ਵਾਹੇ ਆ ਤੇ ਦੂਜੇ ਟਰੈਕਟਰ ਕੱਪੜਾ ਅਖਬਾਰ ਪਾਇਆਂ 2 ਘੰਟਿਆਂ 'ਚ ਗਰਮ ਹੋ ਜਾਂਦੇ ਆ।
ਹਾਂਜੀ।
ਤੇ ਜੇ ਇਹਨੂੰ ਅਖਬਾਰ ਤੋਂ ਬਿਨਾਂ ਆਪਾਂ ਵਾਹਵਾਂਗੇ ਨਾ, ਇਹਦੇ ਤੇ ਲਗਾਤਾਰ ਲਗਾਤਾਰ 2 ਦਿਨ 48 ਘੰਟੇ ਡਰਾਈਵਰ ਬਦਲੀ ਜਾਵਾਂਗੇ, ਫੇਰ ਇੱਥੇ ਜਾ ਕੇ ਸੂਈ ਜਾਣੀ ਆ।
ਹਾਂਜੀ, ਠੀਕ ਆ।
ਹਾਂ।
ਮਤਲਬ ਕਿ ਟਰੈਕਟਰ ਤਕਨੀਕ ਇੰਨੀ ਵਧੀਆ ਵਾ ਕਿ ਵੀ ਇਹ ਗਰਮ ਹੀ ਨਹੀਂ ਹੁੰਦੇ।
ਗਰਮੀ ਨਹੀਂ ਹੁੰਦਾ, ਇਹ ਗਰਮੀ ਨਹੀਂ।
ਅਜੇ ਆਪਾਂ ਕੱਪੜਾ ਪਾ ਕੇ ਟਰੈਕਟਰ ਵਾਹੁੰਦਿਆਂ ਨੂੰ ਵੀ ਤੁਹਾਨੂੰ 3-4 ਘੰਟੇ ਤੋਂ ਸਮਾਂ ਜ਼ਿਆਦਾ ਹੋ ਗਿਆ।
ਬਹੁਤ ਜ਼ਿਆਦਾ ਹੋ ਗਿਆ।
ਤੇ ਫਿਰ ਵੀ ਅਜੇ ਅੱਛਾ, ਤੜਕੇ 4 ਵਜੇ ਦਾ ਵਗਣ ਡਿਆ ਵਾ।
4 ਵਜੇ ਦਾ ਵਗਣ ਡਿਆ ਆ।
ਜਦੋਂ ਮੈਂ ਆਇਆ ਉਦੋਂ ਤਾਂ ਮੈਨੂੰ ਵੀ ਬੈਠੇ ਨੂੰ ਇੱਥੇ 2-3 ਘੰਟੇ ਹੋ ਗਏ ਆ, ਤੇ ਮੈਂ ਵੇਖਣ ਡਿਆ ਵਾਂ ਕਿ ਵੀ ਟਰੈਕਟਰ ਨੇ ਸੂਈ ਅਜੇ ਅੱਧ 'ਚ ਹੀ ਖੜੀ ਆ। ਤੇ ਇੱਕ ਚੀਜ਼ ਹੋਰ, ਜਿਵੇਂ ਆਹ ਤਵੀਆਂ ਆਪਣੇ ਤੋਂ ਬਣੀਆਂ ਸੀਗੀਆਂ 2015-16 ਦੇ ਵਿੱਚ, 17 ਕੁ ਦੇ ਵਿੱਚ, ਯਾਨੀ ਕਿ 8, 9, 10 ਸਾਲ ਹੋ ਚੱਲੇ ਤਵੀਆਂ ਬਣੀਆਂ ਨੂੰ। ਤੇ ਕੀ ਤਵੀਆਂ ਜਿਹੜੀਆਂ ਇਹ ਬਣੀਆਂ ਵਾ, ਇਹ ਟਰੈਕਟਰ ਦਾ ਜ਼ੋਰ ਵੱਧ ਲਵਾਉਂਦੀਆਂ, ਕਿਵੇਂ ਘੱਟ ਲਵਾਉਂਦੀਆਂ, ਕੀ ਲੱਗਦਾ ਤੁਹਾਨੂੰ ਇਹ?
ਨਹੀਂ, ਤਵੀਆਂ ਬਹੁਤ ਜ਼ਿਆਦੀਆਂ ਸੈੱਟ ਵਗਦੀਆਂ ਵਾ, ਤੁਸੀਂ ਤਵਿਆਂ ਨੂੰ ਵੇਖੋ। ਤੇ ਇੱਥੇ ਹੁਣ ਮੈਂ ਤੁਹਾਨੂੰ ਗੋਡੇ ਗੋਡੇ ਬੁੱਥੇ ਆ ਸੰਘਣੇ ਸੀਗੇ, ਜਿਸ ਤਰ੍ਹਾਂ ਨੁੱਕਰ ਤੇ ਨਹੀਂ ਬੁੱਥੇ।
ਹਾਂਜੀ, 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 ਹਾਂਜੀ।
ਸਾਰੀ ਪੈਲੀ ਬੁੱਥਿਆਂ ਨਾਲ ਭਰੀ ਪਈ ਸੀ।
ਅੱਛਾ ਜੀ, ਇਸ ਤਰ੍ਹਾਂ ਸੀਗੇ ਪੈਲੀ 'ਚ ਬੁੱਥੇ।
ਹਾਂ, ਤੇ ਦੋਹਰ ਦੇ ਨਾਲ ਇਹ ਐ ਮਲੇ ਗਏ ਆ।
ਠੀਕ ਹੈ ਜੀ।
ਤੇ ਬਾਕੀ ਟਰੈਕਟਰ ਦਾ ਜ਼ੋਰ ਲਵਾਉਣਾ ਨਾ, ਜਿਹੜੀਆਂ ਲਿੰਕਾਂ ਬਣਾਈਆਂ ਨਾ ਤੁਸੀਂ, ਮਾੜੀ ਜਿਹੀ ਡਿਗਰੀ ਦੇ ਦਿਓ, ਵੱਧ ਕਰ ਦਿਓ ਤੇ ਟੇਢੀ ਕਰ ਦਿਓ ਤੇ ਟਰੈਕਟਰ ਦਾ ਜ਼ੋਰ ਵੱਧ ਲੱਗਣਾ।
ਹਾਂਜੀ, ਹਾਂਜੀ, ਹਾਂਜੀ। ਜ਼ੋਰ ਵੱਧ ਲੱਗਣਾ, ਬਿਲਕੁਲ ਜੀ, ਬਿਲਕੁਲ, ਹਾਂ।
ਇਸ ਟਾਈਮ ਆਪਾਂ ਸੀ ਦੇ ਦੂਜੇ 'ਚ ਵਾਹੁਣ ਡਏ ਇਹਨੂੰ।
ਅੱਛਾ ਜੀ, ਸੀ ਦੇ ਦੂਜੇ 'ਚ।
ਤਵੀਆਂ ਛੱਡੀਆਂ ਵਾ ਤੇ ਪੈਲੀ ਵੀ ਝੋਨੇ ਵਾਲੀ ਗਿੱਲੀ ਆ। ਤੇ ਨਾ ਆਪਾਂ ਇਹਨੂੰ ਲਿਫਟ ਦਿੰਨੇ ਆ ਤੇ ਨਾ ਹੀ ਆਪਾਂ
ਬਿਲਕੁਲ, ਬਿਲਕੁਲ। ਮੈਂ ਵੇਖਿਆ ਵਾ ਵੀ ਤੁਸੀਂ ਨਾ ਇਹਦੀ ਲਿਫਟ ਹੀ, ਜੈਕ ਵੀ ਨਹੀਂ ਬੰਦ ਕੀਤਾ ਤੇ ਨਾ ਇਹਨੂੰ ਤੁਸੀਂ ਕਲੱਚ ਹੀ ਦਿੱਤਾ ਟਰੈਕਟਰ ਨੂੰ।
ਜਿੰਨਾ ਮਰਜ਼ੀ ਬਹਿਣ ਲੱਗੇ। ਪਹਿਲਾਂ ਜਦੋਂ ਸਵੇਰੇ ਵਾਹੁਣ ਲੱਗੇ ਹਾਂ ਤੇ 300-400 ਚੱਕਰ ਤੋੜਦਾ ਸੀ। ਹੁਣ ਇਹ 50 ਕੁ ਚੱਕਰ ਤੋੜ ਕੇ ਵਗਣ ਡਿਆ ਵਾ।
ਅੱਛਾ, ਮਤਲਬ ਸਵੇਰੇ ਜਦੋਂ ਤੁਸੀਂ ਵਾਹਿਆ ਤੇ 300-400 ਚੱਕਰ ਤੋੜਦਾ ਸੀ?
ਹਾਂਜੀ, ਹਾਂਜੀ, ਹਾਂਜੀ।
ਹੁਣ 50 ਚੱਕਰ ਹੀ ਤੋੜਦਾ।
50 ਚੱਕਰ ਤੋੜਦਾ ਵਾ। ਹੁਣ ਪੂਰਾ ਇਹਦਾ ਨਾ ਅੰਦਰੋਂ ਬੋਰ ਪਿਸਟਨ ਜਿਹੜਾ ਵਾ, ਸਲੀਪ, ਇਹ ਪੂਰੇ ਹੀਟ ਹੋਏ ਆ। ਤੇ ਜਿਹੜਾ ਆਪਾਂ ਕੱਪੜਾ ਪਾਇਆ ਆ, ਉਹ ਸੂਤਰੀ ਕੱਪੜਾ ਆ।
ਅੱਛਾ ਜੀ, ਯਾਨੀ ਕਿ ਹਵਾ
ਜਿੰਨੀ ਕੁ ਇਹਨੂੰ ਆਕਸੀਜਨ ਚਾਹੀਦੀ ਹੈ ਨਾ, ਉਹਨੂੰ ਆਕਸੀਜਨ ਵੀ ਮਿਲ ਰਹੀ ਹੈ ਤੇ ਜਿੰਨੀ ਆਪਾਂ ਦਿਨਾਂ 'ਚ ਇਹਦੀ ਹੀਟ ਲੈਣੀ, ਉਹ ਆਪਾਂ ਨੂੰ ਹੀਟ ਵੀ ਨਾਲੋਂ ਨਾਲ ਮਿਲ
ਹਾਂਜੀ, ਹਾਂਜੀ। ਮਤਲਬ ਕਿ ਆਪਾਂ ਬਿਲਕੁਲ ਇਹਦਾ ਸਾਹ ਜਿਹੜਾ ਵਾ ਉਹ ਬੰਦ ਨਹੀਂ ਕੀਤਾ, ਇਹਨੂੰ ਅੱਗੋਂ ਖੁੱਲ੍ਹਾ ਰੱਖਿਆ ਵਾ।
ਹੁੰਦਾ ਜੇ ਅਖਬਾਰ ਪਾਈਏ ਤੇ।
ਅਖਬਾਰ ਪਾਈਏ ਤੇ।
ਇਹਦੇ ਨਾਲ ਕੀ ਆ ਕਿ ਜਿਹੜਾ ਆਪਾਂ ਲੰਬਾ ਸਮਾਂ ਕੋਈ 30-35 ਘੰਟੇ ਟਰੈਕਟਰ ਵਾਹ ਕੇ ਜਿਹੜਾ ਗਰਮ ਹੋਣਾ ਵਾ, ਉਹ ਆਪਣਾ 8-10 ਘੰਟੇ ਟਰੈਕਟਰ ਗਰਮ ਹੋ ਜਾਣਾ। ਤੇ ਜੇ ਆਪਣੇ ਪੂਰੇ ਖੇਤ ਵਿਹਲੇ ਨਹੀਂ ਹੋਏ, ਜੇ ਆਪਣੇ ਪੂਰੇ ਖੇਤ ਵਿਹਲੇ ਹੋਏ ਹੁੰਦੇ ਤੇ ਫੇਰ ਵੀ ਆਪਾਂ ਮਤਲਬ ਕਿ ਕਰਨਾ ਸੀਗਾ ਵੀ ਚਲੋ ਕੱਪੜਾ ਨਾ ਨਾ ਪਾਓ।
ਲਗਾਤਾਰ ਵਾਹ ਲਓ, ਕੱਪੜਾ ਨਾ ਪਾਓ।
ਤਾਂ ਹੁਣ ਆਪਣੇ ਕੋਲੇ ਅਜੇ 10 ਕੁ ਕਿੱਲੇ ਇੱਥੇ ਵਿਹਲੇ ਹੋਏ ਆ ਤੇ ਪੰਜ ਕੁ ਉੱਥੇ ਗਾੜੀ ਵਿਹਲੇ ਹੋਏ ਆ।
ਠੀਕ ਹੈ ਜੀ।
ਸਾਰੀ ਪੈਲੀ ਵਿਹਲੀ ਹੋਵੇ, ਜੇ ਤੁਸੀਂ ਵੇਖਣ ਦੇ ਗਾੜੀ ਇੱਧਰ ਝੋਨਾ ਵੱਢਣ ਵਾਲਾ ਸਾਰਾ। ਤੇ ਫਿਰ ਤਾਂ ਕਰਕੇ ਆਪਾਂ ਕੱਪੜਾ ਪਾ ਕੇ ਉਹ ਜਿਹੜਾ ਟਾਈਮ ਪੀਰੀਅਡ ਇਹਦਾ ਕਵਰ ਕਰਨੇ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਬਾਕੀ ਟਰੈਕਟਰ ਸਾਇਲੈਂਟ ਬਹੁਤ ਚੱਲਦਾ।
ਬਿਲਕੁਲ, ਬਿਲਕੁਲ। ਇਹਦੇ ਉੱਤੇ ਸ਼ੋਰ ਸ਼ਰਾਬਾ ਨਹੀਂ, ਫੋਨ ਫਾਨ ਵੀ ਸੁਣ ਲਈਦਾ ਵਾ।
ਬਿਲਕੁਲ, ਬਿਲਕੁਲ।
ਬਹੁਤ ਵਧੀਆ ਟਰੈਕਟਰ ਹੈ।
ਹਾਂ, ਬਾਕੀ ਤਕਨੀਕ ਉਸ ਤਰ੍ਹਾਂ ਤੁਹਾਨੂੰ johandeere ਦੀ ਕਿਹੋ ਜਿਹੀ ਲੱਗਦੀ?
ਬਹੁਤ ਜ਼ਿਆਦੀ ਬਾਕਮਾਲ। ਤੁਹਾਨੂੰ ਪਤਾ ਆਪਣੇ ਕੋਲੇ ਪਹਿਲਾਂ ਵੀ ਇਹਦੇ ਵਿੱਚ ਕਾਲੇ ਇੰਜਨ ਦੇ ਵਿੱਚ ਪਹਿਲੇ ਮਾਡਲ ਵਾਲਾ ਟਰੈਕਟਰ ਆ।
ਬਾਕੀ ਐਵਰੇਜ ਵਗੈਰਾ ਵੇਖੀ ਤੁਸੀਂ ਇਹਦੀ, ਕਿੱਲੇ ਤੇ ਕੀ ਹੈ ਇਹਦੀ ਐਵਰੇਜ?
ਅਸੀਂ ਨਾ ਇਹਦੇ ਮਤਲਬ ਕਿ ਬਿਲਕੁਲ ਰਫ ਵਾਹੁਣ ਡਏ ਆ ਤੇ ਫਿਰ ਵੀ 2.5 ਕੁ ਲੀਟਰ ਹੀ ਇਹ ਕਿੱਲੇ ਦਾ ਖਾਣ ਡਿਆ।
ਤਵੀਆਂ ਤੇ?
ਹਾਂ, ਤਵੀਆਂ ਤੇ।
2.5 ਲੀਟਰ ਕਿੱਲੇ ਦਾ।
ਵੀ ਇਹ ਜ਼ਿਆਦਾ ਤੇ ਨਹੀਂ, ਥੋੜਾ ਕਹਿੰਦੇ ਵੀ 2 ਕੁ ਦੇ ਦਰਮਿਆਨ ਇਹ ਆ ਜਾਊਗਾ।
ਜਦੋਂ ਸਰਵਿਸ ਹੋਈ ਉਦੋਂ ਬਾਅਦ?
ਜਦੋਂ ਸਰਵਿਸ ਹੋਈ, ਜਦੋਂ ਇਹਨੂੰ ਨਾਰਮਲ ਜਿਸ ਤਰ੍ਹਾਂ ਟਰੈਕਟਰ ਵਾਹੁਣੇ ਚਾਹੀਦੇ ਉਦੋਂ ਹੁਣ ਆਪਾਂ ਫੁੱਲ ਛੱਡੀਆਂ, ਗਿੱਲੀ ਪੈਲੀ ਆ, ਵੱਡੇ ਗੇਅਰ।
ਉਦੋਂ ਉਸ ਤਰ੍ਹਾਂ ਵਾਹਿਆ ਤੇ। ਹੁਣ ਤਾਂ ਆਪਾਂ ਧੱਕਾ ਕਰਨ ਡਏ ਇਹਦੇ ਨਾਲ।
ਹਾਂ, ਮਤਲਬ ਹੁਣ ਆਪਾਂ ਟਰੈਕਟਰ ਤੇ ਹੀਟ ਦੇਣ ਡਏ ਆ, ਗਰਮ ਕਰ ਰਹੇ ਆ, ਤੇ ਤਦ ਵੀ ਇਹ 2.5 ਕੁ ਲੀਟਰ ਖਾਣ ਡਿਆ ਤੇਲ।
ਠੀਕ ਹੈ ਜੀ। ਉਹ 2 ਕੁ ਲੀਟਰ ਤੇਲ ਤੇ ਆ ਜਾਊਗਾ ਇਹ।
ਹਾਂ, ਆ ਜਾਊ।
ਠੀਕ ਹੈ ਜੀ। ਇਹਨਾਂ ਤਵੀਆਂ 'ਚ ਇਹੋ ਖਾਸ ਗੱਲ ਆ ਜੀ, ਵੇਖੋ, ਜਦੋਂ ਖੋਲ੍ਹਦੇ ਆ ਤਵੀਆਂ ਉਦੋਂ ਟਾਇਰ ਤਾਂਹ ਚੁੱਕੇ ਜਾਂਦੇ ਆ, ਜਦੋਂ ਬੰਦ ਕਰਨਗੇ ਉਦੋਂ ਟਾਇਰ ਜਿਹੜੇ ਆ ਉਹ ਆਪਣੇ ਆਪ ਲੱਗ ਜਾਣਗੇ।
ਲਓ ਜੀ, ਆਹ ਖਾਸ ਗੱਲ ਜੀ, ਹੁਣ ਵੱਟ ਟਪਾਉਣੀ ਆ ਤੇ ਵੇਖਣ ਦੀ ਲੋੜ ਨਹੀਂ ਇਹਨੂੰ। ਆਹ ਲੱਗ ਗਈਆਂ ਤਵੀਆਂ ਆਪੇ ਹੀ, ਟਾਇਰਾਂ ਤੇ ਹੋ ਗਈਆਂ ਹੁਣ। ਲਓ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਬਾਕੀ ਕਲੀਅਰ ਐਵਰੇਜ ਇਹਦੀ ਕੀ ਆਉਂਦੀ ਆ ਤਵੀਆਂ ਤੇ ਹੱਲਾਂ ਤੇ, ਉਹ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਜ਼ਰੂਰ ਦੱਸਾਂਗੇ। ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਜੇ। ਵੀਡੀਓ ਵੇਖਣ ਵਾਸਤੇ ਧੰਨਵਾਦ।